ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭਾਰਤੀ ਇੰਡੀਅਨ ਜੀਕੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ M C Q, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਚੌਵੀ ਦੀ ਭਰਤੀ ਹੋਣੀ ਹੈ, ਉਸ ਦੇ ਲਈ ਇੰਪੋਰਟੈਂਟ ਹੈ ਇਹ ਵੀਡੀਓ। ਕਰਦੇ ਹਾਂ ਸਟਾਰਟ। ਫਰਸਟ ਕੁਐਸਚਨ ਹੈ, ਭਾਰਤ ਏਸ਼ੀਆ ਮਹਾਦੀਪ ਦੀ ਕਿਹੜੀ ਦਿਸ਼ਾ ਵੱਲ ਹੈ? ਭਾਰਤ ਹੈ ਜੋ ਏਸ਼ੀਆ ਮਹਾਦੀਪ ਦੀ ਦੱਖਣ ਦਿਸ਼ਾ ਵੱਲ ਸਥਿਤ ਹੈ। Option number A is the right answer ਹੈ। ਭਾਰਤੀ ਉਪ ਮਹਾਦੀਪ ਵਿੱਚ ਭਾਰਤ, ਪਾਕਿਸਤਾਨ, ਬੰਗਲਾਦੇਸ਼, ਨੇਪਾਲ ਤੇ ਭੂਟਾਨ ਦੇਸ਼ ਸ਼ਾਮਲ ਹਨ। ਨੈਕਸਟ ਹੈ, ਪ੍ਰਾਦੀਪੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਪ੍ਰਾਦੀਪੀ ਭਾਰਤ ਹੈ ਜੋ ਇਸ ਦੀ ਸਭ ਤੋਂ ਉੱਚੀ ਚੋਟੀ ਹੈ ਅਨਾਈਮੁਦੀ। Option number D is the right answer ਹੈ। ਦੱਖਣ ਭਾਰਤ ਦੀ ਸਭ ਤੋਂ ਉੱਚੀ ਚੋਟੀ ਅਨਾਈਮੁਦੀ ਹੈ, ਜੋ ਪੱਛਮੀ ਘਾਟ ਤੇ ਕੇਰਲਾ ਦੇ ਵਿੱਚ ਸਥਿਤ ਹੈ। ਇਸ ਦੀ ਉਚਾਈ ਛੱਬੀ ਸੌ ਪਚਾਨਵੇਂ ਮੀਟਰ ਹੈ। ਭਾਰਤੀ ਪ੍ਰਾਦੀਪੀ ਪਠਾਰ ਦਾ ਸਿਖਰ ਕਿਹੜਾ ਹੈ? ਕੰਨਿਆ ਕੁਮਾਰੀ। ਨੈਕਸਟ ਹੈ, ਭਾਰਤ ਦਾ ਸਭ ਤੋਂ ਪੁਰਾਣਾ ਭੂ ਭਾਗ ਕਿਹੜਾ ਹੈ? ਸਭ ਤੋਂ ਪੁਰਾਣਾ ਭੂ ਭਾਗ ਦੱਖਣੀ ਪਠਾਰ ਹੈ। Option number A is the right answer ਹੈ। ਇਹ ਪੱਛਮੀ ਤੇ ਪੂਰਬੀ ਘਾਟ ਵਿਚਕਾਰ ਸਥਿਤ ਹੈ। ਇਸ ਦੀ ਗੋਦਾਵਰੀ, ਕ੍ਰਿਸ਼ਨਾ, ਕਾਵੇਰੀ ਪ੍ਰਮੁੱਖ ਨਦੀਆਂ ਹਨ। ਨੈਕਸਟ ਹੈ, ਮਹਾਤਮਾ ਗਾਂਧੀ ਨੇ ਪਹਿਲਾ ਸੱਤਿਆਗ੍ਰਹਿ ਪ੍ਰਯੋਗ ਕਿੱਥੇ ਕੀਤਾ ਸੀ? ਮਹਾਤਮਾ ਗਾਂਧੀ ਨੇ ਪਹਿਲਾ ਸੱਤਿਆਗ੍ਰਹਿ ਪ੍ਰਯੋਗ ਕੀਤਾ ਸੀ ਦੱਖਣੀ ਅਫਰੀਕਾ ਵਿੱਚ। Option number A is the right answer ਹੈ। ਇਹ ਪ੍ਰਯੋਗ ਰੰਗ ਭੇਦ ਨੀਤੀ ਦੇ ਵਿਰੁੱਧ ਸੀ। ਭਾਰਤ ਵਿੱਚ ਮਹਾਤਮਾ ਗਾਂਧੀ ਦਾ ਪਹਿਲਾ ਅੰਦੋਲਨ ਚੰਪਾਰਨ ਵਿਦਰੋਹ, ਜੋ ਕਿ ਉੱਨੀ ਸੌ ਸਤਾਰਾਂ ਈਸਵੀ ਦਾ ਸੀ। ਨੀਲ ਦੀ ਖੇਤੀ ਕਰਨ ਵਾਲੇ ਕਿਸਾਨਾਂ ਨਾਲ ਸੰਬੰਧਿਤ ਇਹ ਇੱਕ ਕਿਸਾਨੀ ਵਿਦਰੋਹ ਸੀ, ਕਿਸਾਨੀ ਅੰਦੋਲਨ ਸੀ। ਚੰਪਾਰਨ ਵਿਦਰੋਹ ਅੰਦੋਲਨ ਦੀ ਸਫਲਤਾ ਤੇ ਰਵਿੰਦਰਨਾਥ ਟੈਗੋਰ ਨੇ ਮਹਾਤਮਾ ਗਾਂਧੀ ਨੂੰ ਮਹਾਤਮਾ ਦੀ ਉਪਾਧੀ ਦਿੱਤੀ ਸੀ। ਅਹਿਮਦਾਬਾਦ ਮਿਲ ਮਜ਼ਦੂਰਾਂ ਦੀ ਹੜਤਾਲ, ਜੋ ਕਿ ਉੱਨੀ ਸੌ ਅਠਾਰਾਂ ਈਸਵੀ ਦੇ ਵਿੱਚ ਹੋਈ ਸੀ, ਉਸ ਦੌਰਾਨ ਮਹਾਤਮਾ ਗਾਂਧੀ ਨੇ ਸਭ ਤੋਂ ਪਹਿਲਾਂ ਭੁੱਖ ਹੜਤਾਲ ਕੀਤੀ ਸੀ। ਬਹੁਤ ਹੀ ਇੰਪੋਰਟੈਂਟ ਪੁਆਇੰਟ ਆ ਫਰੈਂਡਸ, ਇਹ ਤੁਸੀਂ ਨੋਟ ਕਰ ਲਿਓ। ਨੈਕਸਟ ਹੈ, ਗਣਪਤੀ ਤੇ ਸ਼ਿਵਾਜੀ ਮਹੋਤਸਵ ਦੀ ਸ਼ੁਰੂਆਤ ਕਿਸ ਨੇ ਕੀਤੀ? ਗਣਪਤੀ ਤੇ ਸ਼ਿਵਾਜੀ ਜੋ ਮਹਾਉਤਸਵ ਨੇ, ਇਹਨਾਂ ਦੀ ਸ਼ੁਰੂਆਤ ਕੀਤੀ ਸੀ ਬਾਲ ਗੰਗਾਧਰ ਤਿਲਕ ਨੇ। Option number A is the right answer ਹੈ। ਤੇ ਇਹਨੂੰ ਕਿਵੇਂ ਯਾਦ ਰੱਖਾਂਗੇ? ਦੇਖੋ, ਗਣਪਤੀ ਦੇ ਆਪਾਂ ਜਦੋਂ ਮੰਦਰ 'ਚ ਜਾਂਦੇ ਹਾਂ ਜਾਂ ਸ਼ਿਵ ਜੀ ਦੇ ਮੰਦਰ 'ਚ ਜਾਂਦੇ, ਆਪਾਂ ਉੱਥੇ ਤਿਲਕ ਲਗਾਉਂਦੇ ਹਾਂ, ਠੀਕ ਹੈ? ਤਾਂ ਬਾਲ ਗੰਗਾਧਰ ਤਿਲਕ, ਇਹਨਾਂ ਦੀ ਸ਼ੁਰੂਆਤ ਬਾਲ ਗੰਗਾਧਰ ਤਿਲਕ ਨੇ ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਕੀਤੀ ਸੀ। ਇਹਨਾਂ ਮਹਾਉਤਸਵਾਂ ਦੁਆਰਾ ਲੋਕਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕੀਤੀ ਜਾਂਦੀ ਸੀ ਤੇ ਕ੍ਰਾਂਤੀਕਾਰੀ ਵਿਚਾਰਾਂ ਦਾ ਪ੍ਰਚਾਰ ਕੀਤਾ ਜਾਂਦਾ ਸੀ। ਨੈਕਸਟ ਹੈ, ਅਸਹਿਯੋਗ ਅੰਦੋਲਨ ਦੌਰਾਨ ਕਿਹੜੇ ਮਹਾਨ ਦੇਸ਼ ਭਗਤ ਦੀ ਮੌਤ ਹੋ ਗਈ ਸੀ? ਅਸਹਿਯੋਗ ਅੰਦੋਲਨ ਜੋ ਕਿ ਉੱਨੀ ਸੌ ਵੀਹ ਈਸਵੀ ਦੇ ਵਿੱਚ ਆਇਆ ਸੀ, ਸੌਰੀ, ਇਸ ਦੇ ਦੌਰਾਨ ਬਾਲ ਗੰਗਾਧਰ ਤਿਲਕ ਦੀ ਮੌਤ ਹੋਈ ਸੀ। Option number A is the right answer ਹੈ। ਬਾਲ ਗੰਗਾਧਰ ਤਿਲਕ ਨੂੰ ਦੇਸ਼ ਭਗਤਾਂ ਦਾ ਰਾਜਕੁਮਾਰ ਵੀ ਕਿਹਾ ਜਾਂਦਾ ਹੈ। ਨੈਕਸਟ ਹੈ, ਕਿਹੜੇ ਮੁਗਲ ਬਾਦਸ਼ਾਹ ਨੇ ਆਪਣੇ ਮਹਿਲ ਦੇ ਬਾਹਰ ਨਿਆਂ ਦੀ ਜੰਜੀਰ ਲਗਵਾਈ ਸੀ? ਜੋ ਨਿਆਂ ਦੀ ਜੰਜੀਰ ਲਗਵਾਈ ਸੀ, ਇਹ ਲਗਵਾਈ ਸੀ ਜਹਾਂਗੀਰ ਨੇ। ਕਿਸ ਨੇ ਲਗਵਾਈ ਸੀ? ਜਹਾਂਗੀਰ ਨੇ ਲਗਵਾਈ ਸੀ। Option number D is the right answer ਹੈ, ਜਹਾਂਗੀਰ। ਇਹ ਜੰਜੀਰ ਸੋਨੇ ਦੀ ਬਣੀ ਹੋਈ ਹੈ, ਜੋ ਕਿ ਆਗਰੇ ਦੇ ਕਿਲ੍ਹੇ ਵਿੱਚ ਲਗਵਾਈ ਗਈ ਸੀ। ਜਹਾਂਗੀਰ ਨੇ ਕਦੋਂ ਤੋਂ ਕਦੋਂ ਤੱਕ ਸ਼ਾਸਨ ਕੀਤਾ ਸੀ? ਸੋਲਾਂ ਸੌ ਪੰਜ ਤੋਂ ਲੈ ਕੇ ਸੋਲਾਂ ਸੌ ਸਤਾਈ ਈਸਵੀ ਤੱਕ। ਤੇ ਇਸ ਦੇ ਸਮੇਂ ਦੇ ਵਿੱਚ ਚਿੱਤਰਕਲਾ ਜੋ ਆਪਣੇ ਸਿਖਰ ਤੇ ਸੀ। ਜਹਾਂਗੀਰ ਇੱਕ ਨਿਆਂਪ੍ਰਿਯ ਰਾਜਾ ਸੀ। ਨਿਆਂ ਕਰਨ ਦੇ ਲਈ ਅਕਬਰ ਨੇ ਵੀਰਵਾਰ, ਜਹਾਂਗੀਰ ਨੇ ਮੰਗਲਵਾਰ ਤੇ ਸ਼ਾਹਜਹਾਂ ਤੇ ਔਰੰਗਜ਼ੇਬ ਨੇ ਬੁੱਧਵਾਰ ਦਿਨ ਨਿਸ਼ਚਿਤ ਕੀਤੇ ਹੋਏ ਸੀ। ਨੈਕਸਟ ਹੈ, ਸਾਈਮਨ ਕਮਿਸ਼ਨ ਦੇ ਵਿਰੋਧ ਦੌਰਾਨ ਕਿਹੜੇ ਮਹਾਨ ਕ੍ਰਾਂਤੀਕਾਰੀ ਦੀ ਮੌਤ ਹੋਈ ਸੀ? ਸਾਈਮਨ ਕਮਿਸ਼ਨ ਆਇਆ ਸੀ ਉੱਨੀ ਸੌ ਅਠਾਈ ਈਸਵੀ ਦੇ ਵਿੱਚ। ਇਸ ਦੌਰਾਨ ਲਾਲਾ ਲਾਜਪਤ ਰਾਏ ਦੀ ਮੌਤ ਹੋਈ ਸੀ। Option number B is the right answer ਹੈ। ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਤੇ ਸ਼ੇਰੇ ਪੰਜਾਬ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਲਾਲਾ ਲਾਜਪਤ ਰਾਏ ਪੰਜਾਬ ਨੈਸ਼ਨਲ ਬੈਂਕ ਦੇ ਸੰਸਥਾਪਕ ਤੇ ਗਰਮ ਦਲ ਦੇ ਪ੍ਰਮੁੱਖ ਨੇਤਾ ਸਨ। ਨੈਕਸਟ ਹੈ, ਅੰਤਰਿਮ ਭਾਰਤੀ ਸਰਕਾਰ ਦੇ ਪ੍ਰਧਾਨ ਮੰਤਰੀ ਕੌਣ ਸਨ? ਅੰਤਰਿਮ ਭਾਰਤੀ ਸਰਕਾਰ ਹੈ ਜੋ, ਇਸ ਦੇ ਪ੍ਰਧਾਨ ਮੰਤਰੀ ਸਨ ਪੰਡਤ ਜਵਾਹਰ ਲਾਲ ਨਹਿਰੂ। Option number C is the right answer ਹੈ। ਅੰਤਰਿਮ ਭਾਰਤੀ ਸਰਕਾਰ ਦਾ ਗਠਨ ਕਦੋਂ ਹੋਇਆ ਸੀ? ਉੱਨੀ ਸੌ ਛਿਆਲੀ ਈਸਵੀ ਦੇ ਵਿੱਚ ਹੋਇਆ ਸੀ ਤੇ ਕੈਬਨਿਟ ਮਿਸ਼ਨ ਦੇ ਸੁਝਾਅ ਮੁਤਾਬਕ ਇਸ ਦਾ ਗਠਨ ਕੀਤਾ ਗਿਆ ਸੀ। ਸਰਦਾਰ ਵੱਲਭ ਭਾਈ ਪਟੇਲ ਗ੍ਰਹਿ ਮੰਤਰੀ ਸਨ, ਸਰਦਾਰ ਬਲਦੇਵ ਸਿੰਘ ਨੂੰ ਰੱਖਿਆ ਮੰਤਰੀ, ਡਾਕਟਰ ਰਾਜੇਂਦਰ ਪ੍ਰਸਾਦ ਖੇਤੀਬਾੜੀ ਮੰਤਰੀ ਤੇ ਸੀ ਰਾਜਗੋਪਾਲਚਾਰੀ ਸਿੱਖਿਆ ਮੰਤਰੀ ਸਨ, ਇਸ ਮਤਲਬ ਕਿ ਜੋ ਅੰਤਰਿਮ ਸਰਕਾਰ ਸੀ ਉਸਦੇ। ਨੈਕਸਟ ਹੈ, ਮੱਧਕਾਲ ਦਾ ਯੁੱਧ ਜੋ ਸਥਲ ਅਤੇ ਪਾਣੀ ਦੋਨਾਂ ਥਾਵਾਂ ਤੇ ਲੜਿਆ ਗਿਆ। ਘਾਘਰਾ ਦਾ ਯੁੱਧ। Option number A is the right answer ਹੈ, ਜੋ ਕਿ ਪੰਦਰਾਂ ਸੌ ਉਨੱਤੀ ਈਸਵੀ ਦੇ ਵਿੱਚ ਹੋਇਆ ਸੀ। ਚੌਸਾ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਪਾਣੀਪਤ ਦਾ ਪਹਿਲਾ ਯੁੱਧ ਹੋਇਆ ਸੀ ਪੰਦਰਾਂ ਸੌ ਛੱਬੀ ਈਸਵੀ ਦੇ ਈਸਵੀ ਵਿੱਚ ਤੇ ਮਾਛੀਵਾੜਾ ਦਾ ਯੁੱਧ ਹੋਇਆ ਸੀ ਪੰਦਰਾਂ ਸੌ ਪਚਵੰਜਾ ਈਸਵੀ ਦੇ ਵਿੱਚ। ਮਹਿਮੂਦ ਲੋਧੀ, ਨੁਸਰਤ ਸ਼ਾਹ ਤੇ ਬਾਬਰ ਵਿਚਕਾਰ ਘਾਘਰਾ ਨਦੀ ਜਾਂ ਬਿਹਾਰ ਘਾਘਰਾ ਨਦੀ ਜੋ ਕਿ ਬਿਹਾਰ ਦੇ ਵਿੱਚ ਲੜਿਆ ਗਿਆ ਸੀ। ਬਾਬਰ ਇਸ ਯੁੱਧ ਦੇ ਵਿੱਚ ਜੇਤੂ ਰਿਹਾ ਸੀ ਤੇ ਇਹ ਬਾਬਰ ਦੀ ਜ਼ਿੰਦਗੀ ਦਾ ਆਖਰੀ ਯੁੱਧ ਸੀ ਘਾਘਰਾ ਦਾ ਯੁੱਧ, ਜੋ ਕਿ ਪੰਦਰਾਂ ਸੌ ਉਨੱਤੀ ਈਸਵੀ ਵਿੱਚ ਹੋਇਆ ਸੀ। ਨੈਕਸਟ ਹੈ, ਮਹਾਤਮਾ ਬੁੱਧ ਦੇ ਉਪਦੇਸ਼ਾਂ ਦੀ ਭਾਸ਼ਾ ਕਿਹੜੀ ਸੀ? ਮਹਾਤਮਾ ਬੁੱਧ ਦੇ ਉਪਦੇਸ਼ਾਂ ਦੀ ਭਾਸ਼ਾ ਸੀ ਪਾਲੀ। Option number D is the right answer ਹੈ।
ਤ੍ਰਿਪਿਟਕ, ਜਾਤਕ ਕਥਾਵਾਂ, ਦੀਪਵੰਸ਼ ਤੇ ਮਹਾਵੰਸ਼ ਨਾਮਕ ਗ੍ਰੰਥ, ਮਹਾਵਸਤੂ ਗ੍ਰੰਥ, ਇਹ ਸਾਰੇ ਬੌਧ ਗ੍ਰੰਥ ਹੈ ਜੋ ਪਾਲੀ ਭਾਸ਼ਾ ਦੇ ਵਿੱਚ ਲਿਖੇ ਗਏ ਸਨ। ਬੌਧ ਗ੍ਰੰਥ ਬੁੱਧ ਚਰਿੱਤਰ ਤੇ ਸੌਂਦਰਾਨੰਦ ਨਾਮਕ ਗ੍ਰੰਥ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੇ ਗਏ ਨੇ। ਬੁੱਧ ਚਰਿੱਤਰ ਗ੍ਰੰਥ ਦੀ ਰਚਨਾ ਹੈ ਜੋ ਅਸ਼ਵਘੋਸ਼, ਜੋ ਕਿ ਕਨਿਸ਼ਕ ਦਾ ਸਮਕਾਲੀ ਸੀ, ਉਸਨੇ ਕੀਤੀ ਸੀ ਬੁੱਧ ਚਰਿੱਤਰ ਦੀ ਰਚਨਾ। ਇਸ ਰਚਨਾ ਨੂੰ ਬੁੱਧ ਧਰਮ ਦੀ ਰਾਮਾਇਣ ਵੀ ਕਿਹਾ ਜਾਂਦਾ ਹੈ ਤੇ ਇਹ ਰਚਨਾ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖੀ ਗਈ ਹੈ। ਨੈਕਸਟ ਹੈ, ਇਸਲਾਮ ਧਰਮ ਨੂੰ ਭਾਰਤ ਵਿੱਚ ਲਿਆਉਣ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਇਹ ਜਾਂਦਾ ਹੈ ਮੁਹੰਮਦ ਬਿਨ ਕਾਸਿਮ ਨੂੰ। Option number B is the right answer ਹੈ। ਸੌਰੀ, ਮੁਹੰਮਦ ਬਿਨ ਕਾਸਿਮ, ਜੋ ਕਿ ਸੱਤ ਸੌ ਬਾਰਾਂ ਈਸਵੀ ਵਿੱਚ ਇਸਨੇ ਭਾਰਤ 'ਤੇ ਹਮਲਾ ਕੀਤਾ ਸੀ ਤੇ ਇਹ ਭਾਰਤ 'ਤੇ ਹਮਲਾ ਕਰਨ ਵਾਲਾ ਪਹਿਲਾ ਮੁਸਲਿਮ ਸ਼ਾਸਕ ਸੀ। ਇਸ ਹਮਲੇ ਦੇ ਸਮੇਂ ਪੰਜਾਬ ਜਾਂ ਸਿੰਧ ਦਾ ਰਾਜਾ ਕੌਣ ਸੀ? ਦਾਹਰ ਸੀ। ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰੀ ਪੁੱਛ ਲਿਆ ਜਾਂਦਾ ਹੈ। ਤੇ ਅਰਬਾਂ ਦਾ ਭਾਰਤ 'ਤੇ ਪਹਿਲਾ ਭਾਰਤ 'ਤੇ ਹਮਲਾ ਕਰਨ ਦਾ ਪ੍ਰਮੁੱਖ ਉਦੇਸ਼ ਧਨ ਲੁੱਟਣਾ ਤੇ ਇਸਲਾਮ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਸੀ। ਨੈਕਸਟ ਹੈ, ਗੁਪਤ ਕਾਲ ਵਿੱਚ ਕਿਹੜਾ ਵਿਸ਼ਵ ਵਿਦਿਆਲਾ ਨਹੀਂ ਸੀ? ਗੁਪਤ ਕਾਲ ਦੇ ਵਿੱਚ ਦੇਖੋ ਕਿਹੜਾ ਵਿਸ਼ਵ ਵਿਦਿਆਲਾ ਨਹੀਂ ਸੀ? ਨਾਲੰਦਾ ਵੀ ਹੈਗਾ ਸੀ, ਤਕਸ਼ੀਲਾ ਵੀ ਸੀ, ਕਨੌਜ ਵੀ ਸੀ, ਵਿਕਰਮਸ਼ੀਲਾ ਨਹੀਂ ਸੀ। Option number D is the right answer ਹੈ। ਪਾਲ ਵੰਸ਼ ਦੇ ਧਰਮਪਾਲ ਸ਼ਾਸਕ ਦੁਆਰਾ ਅੱਠਵੀਂ ਸਦੀ ਦੇ ਵਿੱਚ ਇਸ ਬਿਹਾਰ ਦੇ ਵਿੱਚ ਵਿਕਰਮਸ਼ੀਲਾ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਕੀਤੀ ਗਈ ਸੀ। ਨੈਕਸਟ ਹੈ, ਗੁਪਤ ਕਾਲ ਵਿੱਚ ਕਿਹੜਾ ਧਰਮ ਪ੍ਰਚਲਿਤ ਨਹੀਂ ਸੀ? ਗੁਪਤ ਕਾਲ ਦੇ ਵਿੱਚ ਤਾਂਤਰਿਕ ਧਰਮ ਪ੍ਰਚਲਿਤ ਨਹੀਂ ਸੀ। ਬੁੱਧ ਧਰਮ, ਜੈਨ ਧਰਮ, ਵੈਸ਼ਨਵ ਤੇ ਸ਼ੈਵ, ਇਹ ਸਾਰੇ ਧਰਮ ਹੈਗੇ ਸੀਗੇ। ਦੇਖੋ, ਗੁਪਤ ਵੰਸ਼ ਦਾ ਜਨਮ ਹੈ ਜੋ ਤੀਜੀ ਸ਼ਤਾਬਦੀ ਦੇ ਵਿੱਚ ਪ੍ਰਯਾਗ ਦੇ ਨੇੜੇ ਕੌਸ਼ਾਂਬੀ ਦੇ ਵਿੱਚ ਹੋਇਆ ਸੀ। ਇਸ ਦਾ ਸੰਸਥਾਪਕ ਸ਼੍ਰੀ ਗੁਪਤ ਸੀ ਤੇ ਅੰਤਿਮ ਰਾਜਾ ਭਾਨੂ ਗੁਪਤ ਸੀ। ਅਜੰਤਾ ਗੁਫਾਵਾਂ ਦਾ ਨਿਰਮਾਣ, ਮੰਦਰ ਬਣਾਉਣ ਦੀ ਕਲਾ, ਪਹਿਲੀ ਵਾਰ ਸਤੀ ਹੋਣ ਦਾ ਪ੍ਰਮਾਣ, ਹੁਣਾਂ ਦੇ ਹਮਲੇ ਹੁਣਾਂ ਦੇ ਭਾਰਤ 'ਤੇ ਹਮਲੇ, ਇਹ ਸਾਰੇ ਹੈ ਜੋ ਗੁਪਤ ਕਾਲ ਦੇ ਵਿੱਚ ਹੋਇਆ ਸੀ ਸਭ ਕੁਛ। ਗੁਪਤ ਸਮਰਾਟ ਵੈਸ਼ਨਵ ਧਰਮ ਦੇ ਅਨੁਯਾਈ ਸੀ ਤੇ ਗੁਪਤ ਕਾਲ ਦੇ ਵਿੱਚ ਤਾਮਿਲ ਸਾਹਿਤ ਨੂੰ ਸੰਗਮ ਕਿਹਾ ਜਾਂਦਾ ਸੀ। ਨੈਕਸਟ ਹੈ, ਭਾਰਤ ਦਾ ਪ੍ਰਵੇਸ਼ ਦੁਆਰ ਕਿਹੜੇ ਦਰੇ ਨੂੰ ਮੰਨਿਆ ਜਾਂਦਾ ਹੈ? ਭਾਰਤ ਦਾ ਪ੍ਰਵੇਸ਼ ਦੁਆਰ ਮੰਨਿਆ ਜਾਂਦਾ ਹੈ ਖੈਬਰ ਦਰੇ ਨੂੰ। Option number A is the right answer ਹੈ। ਇਹ ਦਰਾ ਸਫੇਦ ਕੋਹ ਪਹਾੜ ਦੇ ਉੱਤੇ ਸਥਿਤ ਹੈ, ਜੋ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਆਪਸ ਦੇ ਵਿੱਚ ਜੋੜਦਾ ਹੈ। ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ ਕਿਉਂਕਿ ਸਥਲ ਮਾਰਗ ਕਰਕੇ। ਮੁੰਬਈ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ ਜਲ ਮਾਰਗ ਕਰਕੇ। ਭਾਰਤ ਨੂੰ ਪੰਜਾਬ ਨੂੰ ਸੋਰੀ ਭਾਰਤ ਦੀ ਖੜਕ ਭੁਜਾ ਵੀ ਕਿਹਾ ਜਾਂਦਾ ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important fifteen M C Qs with detail. Please video useful ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.